ਉਹਨਾਂ ਨੂੰ ਖੁਰਾਕ ਜਿਹੜੀ ਦਿੱਤੀ ਸੀ, ਰਾਜੇ ਦਾ ਫਰਮਾਨ ਆ, ਹੁਕਮ ਮੰਨਣਾ ਕੁਰਬਾਨੀ ਚੜਾਉਣ ਨਾਲੋਂ ਚੰਗਾ। ਪਵਿੱਤਰ ਵਚਨ ਕਹਿੰਦਾ, ਪਰਮੇਸ਼ਰ ਦਾ ਹੁਕਮ ਮੰਨਣੋਂ ਤੇ ਹਕੂਮਤਾਂ ਦੇ ਵੀ ਤਾਬਿਆਦਾਰ ਰਹਿਣਾ ਬਹੁਤ ਚੰਗਾ। ਪਰ ਹੁਣ ਗੱਲ ਖਾਣੇ ਦੀ ਆ, ਗੱਲ ਪਰਮੇਸ਼ਰ ਦੀ ਆ ਕਿ ਪਰਮੇਸ਼ਰ ਨੂੰ ਰੱਖਣ ਕਿ ਉਹ ਖਾਣੇ ਨੂੰ ਖਾਣ। ਰਾਜੇ ਦੇ ਕਹਿਣ ਤੇ ਉਹਨਾਂ ਨੇ ਬੰਦਗੀ ਦਾ ਢੰਗ ਨਹੀਂ ਬਦਲਿਆ, ਖਾਣੇ ਦਾ ਢੰਗ ਬਦਲ ਦਿੱਤਾ। ਹਾਲੇਲੂਇਆ। ਬੰਦਗੀ ਉਹੋ ਹੀ ਰਹੀ। ਕਈ ਵਾਰ ਅਸੀਂ ਮਸੀਹ ਭੈਣ ਭਰਾ ਕਿਤੇ ਪੈਸੇ ਚ ਵਾਧੀ ਹੈ, ਲੀੜਾ ਕੱਪੜਾ ਚੰਗਾ ਹੋਵੇ, ਰੰਗ ਚੰਗਾ ਹੋਵੇ, ਤੇ ਅਸੀਂ ਦੁਆ ਕਰਨ ਤੋਂ ਡਰਦੇ ਹਾਂ, ਕਹਿੰਦੇ ਨਹੀਂ ਪਈ ਅਸੀਂ ਯਿਸੂ ਮਸੀਹ ਦੇ ਲੋਕ, ਅਸੀਂ ਕ੍ਰਿਸਚਨ ਹਾਂ। ਅਸੀਂ ਛੁਪਾਉਂਦੇ ਹਾਂ ਉੱਥੇ ਆਪਣੇ ਆਪ ਨੂੰ। ਪਰ ਇਹਨਾਂ ਨੇ ਕਿਹਾ ਕਿ ਤੇਰੀ ਇਹ ਨਪਾਕ ਖੁਰਾਕ ਨਹੀਂ ਖਾਵਾਂਗੇ। ਕਹਿੰਦਾ ਦਸਾਂ ਦਿਨਾਂ ਨੂੰ ਚੈੱਕ ਕਰੀ, ਤਿੰਨ ਸਾਲ ਦਾ ਟਾਈਮ ਆ ਜੇ। ਤੇ ਦਸ ਦਿਨ ਬਾਅਦ ਜਦੋਂ ਉਹਨਾਂ ਨੂੰ ਚੈੱਕ ਕੀਤਾ ਤੇ ਉਹਨਾਂ ਦੀ ਸਿਹਤ ਉਹਨਾਂ ਨਾਲੋਂ ਚੰਗੀ ਸੀ।